ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Mann_Family_Vlogs ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਹਦੀ ਸਵੇਰ ਦੇ 6:30 ਵਜੇ ਦਾ ਟਾਈਮ ਹੈ ਤੇ ਹਲਕਾ ਹਲਕਾ ਸੂਰਜ ਦੀਆਂ ਕਿਰਨਾਂ ਨਿਕਲ ਰਹੀਆਂ, ਸਾਹਮਣੇ ਵਾਲੇ ਘਰਾਂ ਤੇ ਪੈ ਰਹੀਆਂ, ਬਿਲਕੁਲ ਵਧੀਆ ਲੱਗ ਰਿਹਾ। ਜਿਸ ਤਰ੍ਹਾਂ ਲੱਗ ਰਿਹਾ ਜਿਵੇਂ ਬੱਦਲ ਜਿਹਾ ਹੋਵੇ ਥੋੜ੍ਹਾ, ਜਾਂ ਹਾਲੇ ਮਾਰਨਿੰਗ ਕਰਕੇ ਹੀ ਹੈ। ਤੇ ਚਲੋ ਜੀ, ਠੰਡੀ ਠੰਡੀ ਸਵੇਰ ਦੀ ਸ਼ੁਰੂਆਤ ਆਪਾਂ ਨੇ ਕਰਤੀ ਤੇ ਬਣੇ ਰਹੀਓ ਵਲੌਗ ਦੇ ਵਿੱਚ। ਤੇ ਇੱਧਰ ਲੱਗੀ ਮੈਂ ਯਸ਼ੂ ਵਾਸਤੇ ਨਿਊਟਰੀ ਦੀ ਸਬਜ਼ੀ ਬਣਾਉਣ। ਨਿਊਟਰੀ ਚੂਰਾ ਜਿਹੜਾ ਥੋੜ੍ਹੀ ਜਿਹੀ ਬਣਾਵਾਂਗੀ ਇਹਦੇ ਟਿਫਨ ਵਾਸਤੇ। ਅੱਜ ਕੋਈ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਸੀ ਕਰ ਰਿਹਾ ਤੇ ਮੈਂ ਕਿਹਾ ਚੱਲ ਅੱਜ ਐਂ ਚਲਾਉਂਦੇ ਹਾਂ ਕੰਮ, ਇਹਦੇ ਟਿਫਨ 'ਚ ਹੀ ਪਾ ਦਿੰਦੀ ਹਾਂ। ਦਿਨ 'ਚ ਥੋੜ੍ਹਾ ਜਿਹਾ ਸਾਗ ਪਿਆ, ਮੈਂ ਔਰ ਯਸ਼ੂ ਵਾਸਤੇ ਅਸੀਂ ਇਹਦਾ ਤੜਕ ਲਵਾਂਗੇ। ਚਲੋ ਜੀ, ਨਿਊਟਰੀ ਦੀ ਸਬਜ਼ੀ ਆਪਣੀ ਰੈਡੀ ਹੈ। ਗੈਸ ਕਰ ਦੋ ਬੰਦ। ਤੇ ਮਾਨ ਸਾਹਿਬ ਵਾਸਤੇ ਮੈਂ ਬਣਾਈ ਹੈ ਉਹ ਰਾਤ ਵਾਲੇ ਦਮ ਆਲੂ ਦੀ ਸਬਜ਼ੀ ਪਈ ਸੀ, ਮੈਂ ਕਿਹਾ ਚੱਲ ਇਹੀ ਪਾ ਦਿੰਦੀ ਹਾਂ ਟਿਫਨ 'ਚ। ਤੇ ਕਰਤਾ ਜੀ ਆਪਾਂ ਨੇ ਯਸ਼ੂ ਦਾ ਪਰੌਂਠਾ ਰੈਡੀ ਤੇ ਉਹਨਾਂ ਦਾ ਕਰ ਦਈਏ ਟਿਫਨ ਪੈਕ। ਇੱਥੇ ਮੈਂ ਬਾਹਰ ਬੈਠੀ, ਗੇਟ ਕੋਲ ਬੈਠੀ ਸੀਗੀ ਤੇ ਆਪਣੀਆਂ ਗਲਗਲਾਂ ਦਾ ਅਚਾਰ ਪਾਉਣ ਲੱਗੀ ਹਾਂ। ਤੇ ਗਲਗਲਾਂ ਮੈਂ, ਧੁੱਪ ਬਹੁਤ ਤਿੱਖੀ ਸੀਗੀ, ਪਰ ਅੰਦਰ ਬੈਠ ਕੇ ਇੱਦਾਂ ਦਾ ਕੰਮ ਹੁੰਦਾ ਨਹੀਂ, ਧੁੱਪੇ ਬੈਠ ਕੇ ਹੀ ਹੁੰਦਾ। ਤੇ ਮੈਂ ਬੈਠੀ ਸੀ, ਪਤਾ ਨਹੀਂ ਕੀ ਚੱਕਰ ਹੋਇਆ ਕਿ ਆਵਾਜ਼ ਨਹੀਂ ਆ ਰਹੀ ਸੀ ਫੋਨ ਦੀ। ਤੇ ਗਲਗਲਾਂ ਮੈਂ ਕੱਟ ਰਹੀ ਹਾਂ, ਚਾਰ ਗਲਗਲਾਂ ਬਹੁਤ ਸੋਹਣੀਆਂ ਐਨ ਫਰੈਸ਼ ਫਰੈਸ਼, ਦੀਦੀ ਲਿਆਏ ਸੀ ਪਿੰਡ ਤੋਂ, ਉਹਨਾਂ ਦੇ ਘਰ ਲੱਗਦੀਆਂ।
ਤੇ 2-3 ਦਿਨ ਤੋਂ ਫਰਿੱਜ 'ਚ ਹੀ ਪਈਆਂ ਹੋਈਆਂ ਸੀ, ਪਰ ਇਹ ਹੈ ਕਿ ਗਲਗਲਾਂ ਸੁੱਕੀਆਂ ਨਹੀਂ, ਚਲੋ ਬਚਾਅ ਹੋ ਗਿਆ। ਮੇਰੇ ਕੋਲ ਗੁੜ ਖਤਮ ਸੀ ਤੇ ਇਸ ਕਰਕੇ ਮੈਂ ਗੁੜ ਦੀ ਵੇਟ ਦੇ ਵਿੱਚ ਮੈਂ ਕਿਹਾ ਚਲੋ ਗਲਗਲਾਂ ਵੀ ਉਦੋਂ ਹੀ ਪਾਵਾਂਗੀ ਅਚਾਰ ਜਦੋਂ ਗੁੜ ਆ ਜਾਏਗਾ। ਫਿਰ ਬਾਹਰ ਬੈਠ ਕੇ ਉੱਪਰੋਂ ਵੀ ਡਰ ਲੱਗ ਰਿਹਾ ਸੀ ਵੀ ਕੋਈ ਜਾਨਵਰ ਜੁਨਵਰ ਨਾ ਬਿੱਠ ਕਰ ਦੇਵੇ, ਤੇ ਮੇਰਾ ਧਿਆਨ ਉੱਪਰ ਵੀ ਸੀ ਕਿਉਂਕਿ ਉੱਪਰ ਦੋ ਤਿੰਨ ਕਾਂ ਫਿਰ ਰਹੇ ਸੀ। ਤੇ ਗਲਗਲਾਂ ਆਪਾਂ ਨੇ ਕੱਟ ਲਏ, ਕੱਟ ਰਹੇ ਹਾਂ ਬੀਜ ਬੂਜ ਕੱਢ ਕੇ ਸਾਰਾ ਉਹਨਾਂ ਦਾ। ਠੀਕ ਸੀ? ਠੀਕ ਸੀ। ਅੱਛਾ, ਚਲੋ ਜੀ, ਮੇਰੇ ਗਲਗਲਾਂ ਕੱਟ ਲਈਆਂ ਸਾਰੀਆਂ ਤੇ ਵਿੱਚੋਂ ਥੋੜ੍ਹਾ ਥੋੜ੍ਹਾ ਜਿਹਾ ਰਸਾ ਵੀ ਨਿਚੋੜ ਲਿਆ, ਕਿਉਂਕਿ ਰਸਾ ਬਹੁਤ ਜ਼ਿਆਦਾ ਸੀ, ਅਚਾਰ ਖੱਟਾ ਹੋ ਜਾਂਦਾ, ਪਾਣੀ ਦੇ ਹੀ ਭਰ ਜਾਂਦਾ ਜ਼ਿਆਦਾ ਫਿਰ ਰਸੇ ਜਿਹੇ ਦਾ ਹੀ, ਤੇ ਉਹ ਟੇਸਟੀ ਨਹੀਂ ਲੱਗਦਾ, ਫਿਰ ਜ਼ਿਆਦਾ ਗਲ ਜਾਂਦਾ। ਇਸ ਕਰਕੇ ਮੈਂ ਥੋੜ੍ਹ ਥੋੜ੍ਹੀਆਂ ਨਿਚੋੜ ਲਈਆਂ, ਪਾਣੀ ਰੱਖ ਲਿਆ ਮੈਂ ਸੰਭਾਲ ਕੇ। ਤੇ ਨਾਲ ਮੈਂ ਇੱਧਰ ਬਣਾਇਆ ਹੋਇਆ ਜੀ ਲਸਣ ਦਾ ਪੇਸਟ। ਤੇ ਹੁਣ ਮੈਂ ਲੱਗੀ ਤੜਕਾ ਲਾਉਣ ਇੱਧਰ। ਤੇ ਤੇਲ ਹੋ ਗਿਆ ਗਰਮ ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਮੇਥੇ ਪਹਿਲਾਂ। ਤੇ ਨਾਲ ਹੀ ਪਾ ਦਾਂਗੀ ਲਸਣ ਦਾ ਪੇਸਟ ਜਿਹਾ। ਅਦਰਕ ਵੀ ਪਾ ਸਕਦੇ ਹਾਂ, ਪਰ ਅਦਰਕ ਵਾਲਾ ਅਚਾਰ ਛੇਤੀ ਖਰਾਬ ਹੋ ਜਾਂਦਾ, ਕਿਉਂਕਿ ਗਲਗਲ ਦਾ ਵੈਸੇ ਵੀ ਛੇਤੀ ਖਰਾਬ ਹੋ ਜਾਂਦਾ। ਤੇ ਨਾਲ ਦੀ ਨਾਲ ਹੀ ਪਾ ਦਾਂਗੀ ਨਮਕ। ਨਮਕ ਥੋੜ੍ਹਾ ਜ਼ਿਆਦਾ ਪਏਗਾ ਖੱਟੇ ਕਰਕੇ। ਮਿਰਚ ਤਾਂ ਥੋੜ੍ਹੀ ਜਿਹੀ ਹੈ, ਪੈ ਜਾਏਗੀ ਸਾਰੀ। ਤੇ ਪਏਗਾ ਵਿੱਚ ਗੁੜ। ਗੁੜ ਦੇ ਨਾਲ ਬੜਾ ਸੋਹਣਾ ਖੱਟਾ ਮਿੱਠਾ ਬਹੁਤ ਟੇਸਟੀ ਬਣਦਾ। ਇੱਕ ਵਾਰੀ ਗੁੜ ਮੈਲਟ ਜਿਹਾ ਹੋ ਜਾਵੇ, ਫਿਰ ਇਹਦੇ ਵਿੱਚ ਮੈਂ ਪਾਵਾਂਗੀ ਗਲਗਲ। ਤੇ ਗੁੜ ਮੇਰਾ ਖਤਮ ਹੋਇਆ ਹੋਇਆ ਸੀ, ਇਸੇ ਕਰਕੇ ਮੈਨੂੰ ਗਲਗਲਾਂ ਵੀ 2-3 ਦਿਨ ਮੇਰੇ ਫਰਿੱਜ 'ਚ ਹੀ ਪਈਆਂ ਰਹੀਆਂ।
ਚਲੋ ਜੀ, ਗੁੜ ਹੋ ਗਿਆ ਆਪਣਾ ਬਿਲਕੁਲ ਮੈਲਟ। ਤੇ ਹੁਣ ਇਹਦੇ ਵਿੱਚ ਮੈਂ ਪਾ ਦਾਂਗੀ, ਜੇ ਜ਼ਿਆਦਾ ਭੁੰਨਾਂਗੀ ਤੇ ਫਿਰ ਇਹਨੇ ਗੁੜ ਦੀ ਪਾਪੜੀ ਜਿਹੀ ਬਣ ਜਾਂਦੀ ਹੈ। ਇਸ ਕਰਕੇ ਹੁਣ ਆਪਾਂ ਨੇ ਪਾਤੀ ਗਲਗਲਾਂ ਵਿੱਚ ਹੀ। ਆਂਚ ਮੈਂ ਸਿਮ ਤੇ ਹੀ ਰੱਖੀ ਹੋਈ ਹੈ, ਕਿਉਂਕਿ ਫਿਰ ਜਲਦੀ ਥੱਲੇ ਲੱਗ ਜਾਂਦਾ ਹੈ। ਡਾਈਜੈਸ਼ਨ ਵਾਸਤੇ ਬਹੁਤ ਅੱਛਾ ਹੁੰਦਾ। ਜੇ ਭੁੱਖ ਨਹੀਂ ਲੱਗਦੀ ਹੁੰਦੀ ਨਾ ਜਿਵੇਂ ਖੁੱਲ੍ਹ ਕੇ, ਤੇ ਗਲਗਲ ਦੇ ਅਚਾਰ ਨਾਲ ਭੁੱਖ ਵੀ ਖੁੱਲ੍ਹ ਕੇ ਲੱਗਦੀ ਹੈ। ਵਿਟਾਮਿਨ ਸੀ ਤੋਂ ਭਰਪੂਰ ਹੁੰਦਾ ਇਹ ਪੂਰਾ, ਤੇ ਡਾਈਜੈਸ਼ਨ ਵਾਸਤੇ ਤਾਂ ਬਹੁਤ ਵਧੀਆ ਰਹਿੰਦਾ। ਸਰਦੀਆਂ 'ਚ ਸਾਗ ਸੂਗ ਦੇ ਨਾਲ, ਮੱਕੀ ਦੀ ਰੋਟੀ ਨਾਲ ਬਹੁਤ ਟੇਸਟੀ ਲੱਗਦਾ ਹੈ। ਤੇ ਚਲੋ ਜੀ, ਇੱਧਰ ਗਲਗਲਾਂ ਨੇ ਗੁੜ ਨੂੰ ਪਕੜ ਲਿਆ ਚੰਗੀ ਤਰ੍ਹਾਂ, ਐਨ ਪਾਣੀ ਜਿਹਾ ਛੱਡਤਾ, ਨਮਕ ਮਿਰਚ ਵਿੱਚ ਰਚ ਗਿਆ ਹੋਣਾ ਚੰਗੀ ਤਰ੍ਹਾਂ। ਹੁਣ ਮੈਂ ਇਹਨੂੰ ਠੰਡਾ ਕਰਕੇ ਸਵੇਰ ਨੂੰ ਪਾਵਾਂਗੀ ਅਚਾਰ ਦੇ ਵਿੱਚ। ਤੇ ਉਨੀ ਦੇਰ ਮੈਂ ਕਰਦੀ ਹਾਂ ਰੋਟੀ ਦੀ ਤਿਆਰੀ। ਔਰ ਮੈਂ ਲੱਗੀ ਹੋਈ ਹਾਂ ਪਿਆਜ਼ ਕੱਟਣ। ਮੈਂ ਬਣਾਈ ਹੋਈ ਸੀ ਅੱਜ ਦਾਲ, ਪਰ ਮਾਨ ਸਾਹਿਬ ਆਫਿਸ ਤੋਂ ਆਏ ਤੇ ਕਹਿੰਦੇ ਮੇਰਾ ਦਾਲ ਖਾਣ ਨੂੰ ਦਿਲ ਨਹੀਂ ਕਰ ਰਿਹਾ, ਤੇ ਕਹਿੰਦੇ ਪਕੌੜੇ ਬਣਾ ਕੇ ਦੇ। ਅੱਜ ਕਹਿੰਦੇ ਕੁਛ ਕਰਾਰਾ ਜਿਹਾ ਖਾਣ ਨੂੰ ਦਿਲ ਕਰਦਾ। ਰੋਜ਼ ਦਾਲ, ਸਾਗ, ਉਹੀ ਗਾਜਰਾਂ ਗੋਭੀਆਂ ਜਿਹੀਆਂ ਖਾ ਖਾ ਕੇ ਅੱਕ ਗਏ। ਤੇ ਮੈਂ ਲੱਗੀ ਹੁਣ ਪਕੌੜਿਆਂ ਦੀ ਤਿਆਰੀ ਕਰਨ। ਥੋੜ੍ਹੇ ਥੋੜ੍ਹੇ ਹੀ ਖਾਣੇ ਹੁੰਦੇ ਆ, ਚਲੋ ਉਹੀ ਹੈ। ਆਲੂ ਪਿਆਜ਼ ਦੇ ਬਣਾ ਲੈਂਦੀ ਹਾਂ, ਬ੍ਰੈਡ ਤਾਂ ਹੁਣ ਹੈ ਨਹੀਂ ਇਸ ਟਾਈਮ। ਇੱਕ ਚਿੱਟਾ ਪਿਆਜ਼ ਮਿਲਿਆ ਬੜਾ ਸੋਹਣਾ। ਚਿੱਟੇ ਪਿਆਜ਼ ਦੀ ਦਵਾਈ ਵੀ ਬਣਦੀ ਹੈ ਵੈਸੇ, ਮੈਨੂੰ ਆਉਂਦੀ ਨਹੀਂ ਬਣਾਉਣੀ। ਸੁਣਿਆ ਹੋਇਆ ਕਿ ਚਿੱਟੇ ਪਿਆਜ਼ ਦੀ ਨਾ ਦਵਾਈ ਅੱਖਾਂ 'ਚ ਪਾਉਣ ਵਾਸਤੇ ਜਿਹੜੀ ਉਹ ਦ੍ਰਿਸ਼ਟੀ ਪਤਾ ਨਹੀਂ ਕੀ ਹੈ, ਕਾਫੀ ਹੈ ਨਾ ਲੱਗਦੀ ਹੈ, ਬਹੁਤ ਅੱਖਾਂ ਨੂੰ ਲੱਗਦੀ ਹੈ ਉਹ। ਉਹ ਕਹਿੰਦੇ ਚਿੱਟੇ ਪਿਆਜ਼ ਤੋਂ ਹੀ ਬਣਦੀ ਹੈ। ਤੇ ਚਲੋ ਜੇ ਦਵਾਈ ਦਵੂਈ ਬਣਦੀ ਹੈ ਤਾਂ ਖਾਣ 'ਚ ਵੀ ਕੁਛ ਨਾ ਕੁਛ ਤਾਂ ਵਧੀਆ ਅਸਰ ਕਰਦਾ ਹੀ ਹੋਣਾ। ਤੇ ਆਲੂ ਪਿਆਜ਼ਾਂ ਦੀ ਬਣਾਉਣੀ ਹੈ ਥੋੜ੍ਹੇ ਜਿਹੇ ਦੇਖ ਕੇ, ਬਹੁਤ ਕੌੜੀਆਂ ਪਿਆਜ਼ ਵੀ ਹੈ। ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਮੇਰਾ ਯਸ਼ੂ ਸਿੱਖ ਰਿਹਾ ਚਾਵਲ ਬਣਾਉਣੇ, ਔਰ ਸਿੱਖ ਘੱਟ ਰਿਹਾ, ਖਲਾਰਾ ਜ਼ਿਆਦਾ ਪਾਇਆ ਹੋਇਆ। ਜਦੋਂ ਬੱਚੇ ਸ਼ੁਰੂ ਸ਼ੁਰੂ 'ਚ ਕੰਮ ਸਿੱਖਦੇ ਆ ਤਾਂ ਇਹੀ ਕੁਛ ਕਰਦੇ ਆ, ਆਪਾਂ ਵੀ ਇਹੀ ਕਰਦੇ ਹੁੰਦੇ ਸੀ। ਤੇ ਪਰ ਚਲੋ ਵਧੀਆ, ਚਾਹੇ ਮੁੰਡੇ ਆ ਚਾਹੇ ਕੁੜੀਆਂ, ਕੰਮ ਅੱਜ ਕੱਲ੍ਹ ਸਾਰਿਆਂ ਨੂੰ ਹੀ ਆਉਣਾ ਜ਼ਰੂਰੀ ਹੈ।
ਕੰਮ ਤਾਂ ਹਰ ਇੱਕ ਵਾਸਤੇ ਹੀ ਜ਼ਰੂਰੀ ਹੋ ਜਾਂਦਾ। ਮੁੰਡੇ ਵੀ ਜੋਬ ਕਰਨ ਵਾਸਤੇ ਕਿਤੇ ਜਾਂਦੇ ਆ, ਕਿਤੇ ਪੜ੍ਹਨ ਵਾਸਤੇ ਜਾਂਦੇ ਆ, ਕਿਤੇ ਵੀ, ਅਤੇ ਇਸ ਕਰਕੇ ਉਹਨਾਂ ਨੂੰ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਜ਼ਰੂਰੀ ਚਾਹੀਦਾ। ਆਪਾਂ ਕਹਿ ਦਿੰਦੇ ਹਾਂ ਕੁੜੀਆਂ ਨੇ ਅਗਲੇ ਘਰ ਜਾਣਾ, ਉੱਥੇ ਕਰਨਾ। ਜਦ ਅੱਜ ਕੱਲ੍ਹ ਕੁੜੀਆਂ ਬਰਾਬਰ ਜੋਬ ਕਰਦੀਆਂ, ਸਾਰਾ ਕੁਛ ਪੜ੍ਹ ਬਰਾਬਰ ਰਹੀਆਂ, ਤਾਂ ਹਰ ਕੰਮ ਬਰਾਬਰ ਦਾ ਆਉਣਾ ਚਾਹੀਦਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਮਤਲਬ ਵੀ ਕਿਸੇ ਵਾਸਤੇ ਤਾਂ ਨਹੀਂ ਕਰਨਾ ਹੁੰਦਾ, ਆਪਣੇ ਵਾਸਤੇ ਹੀ ਸਿੱਖਣਾ ਹੁੰਦਾ। ਹਾਏ, ਪਿਆਜ਼ ਇੰਨਾ ਕੌੜਾ ਨਾ, ਅੱਖਾਂ 'ਚ ਪਾਣੀ ਆ ਰਿਹਾ। ਥੋੜ੍ਹਾ ਬਹੁਤਾ ਆਪਣੇ ਵਾਸਤੇ ਤਾਂ ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਕੰਮ ਹਰ ਇੱਕ ਨੂੰ ਆਉਣਾ ਜ਼ਰੂਰੀ ਹੈ। ਆਪਣੀ ਲਾਈਫ 'ਚ ਕੰਮ ਆਉਂਦੀ ਹੈ ਚੀਜ਼ ਕਿਤੇ ਨਾ ਕਿਤੇ। ਸ਼ੇਕਸ ਵਗੈਰਾ ਤਾਂ ਬਹੁਤ ਸੋਹਣੇ ਬਣਾ ਲੈਂਦਾ, ਸਨੈਕਸ, ਸ਼ੇਕਸ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਲੈਂਦਾ ਉਹ। ਕੋਲਡ ਕੌਫੀ ਬਹੁਤ ਬੜੀ ਵਧੀਆ ਬਣਾਉਂਦਾ। ਕਿਸੇ ਦਿਨ ਕਹੂੰਗੀ ਉਹਨੂੰ ਕੋਲਡ ਕੌਫੀ ਬਣਾਏਗਾ, ਤੁਹਾਨੂੰ ਵੀ ਦਿਖਾਵਾਂਗੀ ਮੈਂ ਜ਼ਰੂਰ। ਅਤੇ ਨੈੱਟ ਤੋਂ ਦੇਖ ਦੇਖ ਕੇ ਕੁਕਿੰਗ ਦਾ ਇਹਨੂੰ ਸ਼ੌਂਕ ਰਹਿੰਦਾ ਵੈਸੇ, ਯਸ਼ੂ ਨੂੰ ਲੱਗਿਆ ਰਹਿੰਦਾ ਕੁਛ ਨਾ ਕੁਛ ਸਿੱਖਣ ਵਾਸਤੇ। ਅਤੇ ਹੁਣ ਮੈਂ ਕਿਹਾ ਥੋੜ੍ਹਾ ਜਿਹਾ ਰੋਟੀ ਰੂਟੀ ਦਾ ਵੀ ਸਿਖਾਵਾਂ, ਆਉਣਾ ਚਾਹੀਦਾ ਹਲਕਾ ਜਿਹਾ। ਚਲੋ ਬੱਚੇ ਕਿਸੇ ਟਾਈਮ ਅਸੀਂ ਘਰ ਨਹੀਂ ਹੁੰਦੇ ਜਾਂ ਕਈ ਵਾਰੀ ਹੁਣ ਸਿੰਗਲ ਫੈਮਿਲੀ ਆਪਾਂ, ਕਈ ਵਾਰੀ ਜਿਵੇਂ ਮੇਰੇ ਵਰਗੀ ਕੋਈ ਬਿਮਾਰ ਹੋਵੇ ਤਾਂ ਚਲੋ ਬੱਚਾ ਚਾਵਲ ਚੂਵਲ ਬਣਾ ਕੇ ਖਾ ਲੈਂਦਾ ਜਾਂ ਕਿਤੇ ਗਿਆ ਹੁੰਦਾ ਬੰਦਾ। ਬਾਕੀ ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ 'ਚ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਔਰ ਜਿਹੜੇ ਮੇਰੇ ਚੈਨਲ 'ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜਲਦੀ ਤੋਂ ਜਲਦੀ ਮੇਰੇ 500 ਸਬਸਕ੍ਰਾਈਬਰ ਕਰਵਾ ਦਿਓ, ਫਿਰ ਮੈਂ ਕੇਕ ਕਟਿੰਗ ਕਰੂੰਗੀ 500 'ਤੇ। ਹਲੇ ਨਾ, ਹਲੇ ਤਾਂ ਤੇਲ ਗਰਮ ਹੀ ਨਹੀਂ ਹੋਇਆ।
ਇੱਕ ਪਾਇਆ ਹਾਲੇ ਤਾਂ ਮੈਂ ਕਿਹੜਾ ਸਾਰੇ
ਫਿਰ ਇਹ ਨਾ ਨਾ ਪਾ ਵਿੱਚ, ਨਾਲੇ ਮੂੰਹ ਫੇਸ ਪਿੱਛੇ ਕਰ, ਸਿੱਧਾ ਕਰੋ। ਚਲ ਜੀ, ਆਪਣੇ ਆਲੂ ਪਿਆਜ਼ ਮੈਂ ਕੱਟ ਲਏ ਤੇ ਇੱਧਰ ਪਾ ਲਿਆ ਮੈਂ ਧਨੀਆ ਇਹਦੇ ਵਿੱਚ। ਯਸ਼ੂ, ਇਹਦੇ ਵਿੱਚੋਂ ਕੱਢ ਦੇ।
ਇਹ?
ਹਾਂ, ਇਹ ਸੁੱਕ ਜਾਏਗਾ। ਹਾਲੇ ਜਦ ਤੱਕ ਤੇਲ ਗਰਮ ਨਾ ਨਾ ਹੋਵੇ ਪ੍ਰੋਪਰ, ਉਦੋਂ ਤੱਕ ਨਹੀਂ ਪਾਈਦਾ।
ਕੀ ਕਰਾਂ ਇਹਨੂੰ?
ਪਲੇਟ 'ਚ ਰੱਖ ਦੇ ਸਾਈਡ ਤੇ। ਨਾਲ ਮੈਂ ਕੱਟਤਾ ਇਹਦੇ ਵਿੱਚ ਲਸਣ, ਥੋੜ੍ਹੀ ਜਿਹੀ ਪਾਵਾਂਗੀ ਜਵੈਣ। ਹਰੀਆਂ ਮਿਰਚਾਂ ਪਾ ਦਾਂ ਕਰਿਆ ਮੈਂ?
ਹਰੀਆਂ ਮਿਰਚਾਂ ਰਹਿਣ ਦੋ, ਉਹ ਵੀ ਵਿੱਚ ਆਉਂਦੀ ਹੈ ਫਿਰ ਮੂੰਹ ਦੇ। ਇੱਕ ਤਾਂ ਪਹਿਲੇ ਹੀ ਠੰਡ ਹੈ, ਉੱਪਰੋਂ ਹਰੀ ਮਿਰਚ।
ਚਲੋ ਠੀਕ ਹੈ, ਨਹੀਂ ਪਾਉਂਦੀ।
ਕੰਨਾਂ 'ਚ ਪਟਾਕੇ ਫੁੱਟਣ ਲੱਗ ਜਾਂਦੇ ਨੇ।
ਮੈਂ ਤਾਂ ਹੀ ਮੈਂ ਕੱਟੀ ਨਹੀਂ ਸੀ, ਮੈਂ ਕਿਹਾ ਨਾ ਖਾਣੀ ਨਹੀਂ ਦੋਨਾਂ ਜਣਿਆਂ ਨੇ ਤੁਸੀਂ।
ਨਮਕ, ਮਿਰਚ, ਜਵੈਣ, ਲਸਣ, ਹਰਾ ਧਨੀਆ ਤੇ ਥੋੜ੍ਹਾ ਜਿਹਾ ਪਾਤਾ ਇਹਦੇ ਵਿੱਚ ਹਲਦੀ। ਯਸ਼ੂ ਨੇ ਖੋਲ੍ਹਿਆ ਆਪਣਾ ਮਕੇਨਸ ਦਾ ਪੈਕਟ, ਕਹਿੰਦਾ ਮੈਂ ਮਕੇਨਸ ਖਾਊਂਗਾ। ਰਾਤ ਨੂੰ ਹੀ ਆਂਦੇ ਸਾਰ ਹੀ ਨਹੀਂ ਕਹਿੰਦੇ ਮੈਂ ਨਹੀਂ ਖਾਣੀ ਦਾਲ ਦੂਲ, ਦਾਲ ਨਹੀਂ ਕੋਈ ਵੀ ਖਾ ਕੇ ਖੁਸ਼। ਹੁਣ ਅਸਲ 'ਚ ਸਰਦੀਆਂ ਦੀਆਂ ਸਬਜ਼ੀਆਂ ਵੀ ਉਹੀ ਸਾਗ ਹੁਣ ਖਾਈ ਚੱਲੋ ਜਾਂ ਤਾਂ, ਮੈਨੂੰ ਤਾਂ ਸਾਗ ਵਧੀਆ ਲੱਗਦਾ, ਇਹ ਸਾਗ ਵੀ ਨਹੀਂ ਖਾ ਕੇ ਖੁਸ਼ ਹੈਗੇ। ਗਾਜਰਾਂ, ਮਟਰ, ਗਾਜਰਾਂ, ਗੋਭੀ, ਬਸ ਆਹੀ ਸਬਜ਼ੀਆਂ ਰਹਿ ਜਾਂਦੀਆਂ। ਤੇ ਚਲੋ, ਮੇਰਾ ਤੇਲ ਵੀ ਹੋ ਗਿਆ ਗਰਮ, ਤੇ ਹੁਣ ਬਣਾਈਏ ਪਕੌੜੇ ਆਪਾਂ। ਤੇ ਜਿਹਨੇ ਜਿਹਨੇ ਖਾਣੇ ਆ, ਆ ਜਾਓ। ਚਾਹ 'ਚ ਗੁੜ ਪਾਈਂ।
ਆਹਾ। ਤੇ ਇੱਧਰ ਚਾਹ ਵੀ ਹੋ ਗਈ ਤਿਆਰ।
ਆਹਾ, ਟਮਾਟਰ ਬੜਾ ਮਜ਼ੇਦਾਰ।
ਆ ਰਿਹਾ ਟਮਾਟਰ।
ਸੌਸ ਤਾਂ ਪਾ ਲੈਂਦੇ ਥੋੜ੍ਹੀ ਜਿਹੀ।
ਹੋਰ ਪਾਊਂਗਾ।
ਆ ਤੇਰੇ ਪੰਜ ਮਕੇਨ ਬਣਾਤੇ, ਠੀਕ ਹੈ। ਚਲੋ ਜੀ। ਤੇ ਚਲੋ ਜੀ, ਸਾਡੇ ਪਕੌੜੇ ਰੈਡੀ ਹੈ, ਆਲੂ ਪਿਆਜ਼ ਵਾਲੇ ਪਕੌੜੇ, ਤੇ ਨਾਲ ਮਕੇਨਸ ਵੀ ਰੈਡੀ ਹੈ, ਪੰਜ ਪੀਸ ਹੈ। ਨਹੀਂ, ਜੇ ਕਿਸੇ ਨੇ ਖਾਣੇ ਆ ਤਾਂ ਮੈਂ ਹੋਰ ਵੀ ਤਲ ਦਾਂਗੀ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰ ਰਹੀ ਹਾਂ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਪਲੀਜ਼।